ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਜਿਹੜੀ ਬਲਾਂ ਵਾਲੀ ਫਰਾਕ ਆ, ਉਹਦੀ ਤੁਹਾਨੂੰ ਕਟਿੰਗ ਦੱਸਾਂਗੇ। ਇਹ ਧਿਆਨ ਨਾਲ ਜ਼ਰੂਰ ਦੇਖਿਓ ਵੀ ਜਿਹੜੀ ਤੁਸੀਂ ਆਪਣੀ ਬਲਾਂ ਵਾਲੀ ਫਰਾਕ ਦੀ ਕਟਿੰਗ ਕਰਨੀ ਆ, ਉਹ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੀ ਇਹ ਆਪਾਂ ਕਟਿੰਗ ਕਰਾਂਗੇ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੀ ਆਪਣੀ ਬਲਾਂ ਵਾਲੀ ਫਰਾਕ ਬਣ ਕੇ ਉਹ ਤਿਆਰ ਹੋ ਜਾਂਦੀ ਆ। ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ ਬਲਾਂ ਵਾਲੀ ਫਰਾਕ ਦੀ ਕਟਿੰਗ ਕਿਵੇਂ ਕਰਨੀ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਆ ਬਲਾਂ ਵਾਲੀ ਫਰਾਕ। ਬਲਾਂ ਵਾਲੀ ਫਰਾਕ ਬਣਾਉਣ ਲਈ ਇਹ ਦੇਖੋ, ਇਹ ਆਪਣਾ ਜਿਹੜਾ ਕੱਪੜਾ ਆ, ਇਹ ਫਰੰਟ ਕਮੀਜ਼, ਜਿਹੜਾ ਕਮੀਜ਼ ਦਾ ਫਰੰਟ ਪਾਸਾ ਆ ਉਹ ਆ ਇਹ। ਤੇ ਹੁਣ ਇਹਦੇ ਉੱਤੇ ਆਪਾਂ ਨੇ ਜਿਹੜੀ ਤਰਤਾਲੀ ਇੰਚ ਜਿਹੜੀ ਕਮੀਜ਼ ਦੀ ਲੈਂਥ ਆ ਬਲਾਂ ਵਾਲੇ ਦੀ, ਉਹ ਰੱਖਣੀ ਆ। ਤੇ ਇਹਦੀ ਜਿਹੜੀ ਬਾਡੀ ਆ, ਉਹ ਆਪਾਂ ਸਾਈਡ ਤੋਂ ਅਲੱਗ ਤੋਂ ਉੱਪਰੋਂ ਜਿਹੜੀ ਉਹ ਕਟਿੰਗ ਕਰਾਂਗੇ। ਤੇ ਇਹ ਦੇਖੋ, ਆਪਾਂ ਨੇ ਜਿਹੜੀ ਸੋਲਾਂ ਇੰਚ ਦੀ ਜਿਹੜੀ ਬਾਡੀ ਆ ਉਹ ਕਟਿੰਗ ਕਰਨੀ ਆ। ਆਹ ਦੇਖੋ, ਇੱਥੋਂ ਆਪਾਂ ਨੇ ਜਿਹੜੀ ਇਹ ਸੋਲਾਂ ਇੰਚ ਦੀ ਜਿਹੜੀ ਇਹ ਬਾਡੀ ਆ ਉਹ ਕਟਿੰਗ ਕਰਨੀ ਆ। ਤੇ ਜਿਹੜੀ ਆਪਣੀ ਬਾਡੀ ਆ, ਇਹ ਆਪਣੀ ਪੰਦਰਾਂ ਇੰਚ ਦੀ ਜਿਹੜੀ ਤਿਆਰ ਹੋਣੀ ਚਾਹੀਦੀ ਆ। ਹਾਫ ਇੰਚ ਜਿਹੜੀ ਆਪਣੀ ਬਾਡੀ ਉੱਪਰ, ਜਿਹੜੀ ਬਾਡੀ ਦਾ ਕੱਪੜਾ ਹਾਫ ਇੰਚ ਉੱਪਰ ਸਿਲਾਈ 'ਚ ਜਾਊਗਾ ਤੇ ਹਾਫ ਇੰਚ ਹੀ ਨੀਚੇ ਜਾਊਗਾ। ਤਾਂ ਆਪਾਂ ਨੇ ਜਿਹੜੀ ਬਾਡੀ ਆ ਉਹ ਸੋਲਾਂ ਇੰਚ ਦੀ ਕਟਿੰਗ ਕਰਨੀ ਆ ਤੇ ਪੰਦਰਾਂ ਇੰਚ ਜਿਹੜੀ ਇਹ ਬਾਡੀ ਹੈ ਉਹ ਤਿਆਰ ਰੱਖਣੀ ਆ ਉੱਪਰੋਂ। ਇਹ ਆਪਾਂ ਬਲਾਂ ਵਾਲਾ ਕਮੀਜ਼ ਆ ਜਿਹੜਾ, ਉਹਦੀ ਕਟਿੰਗ ਕਰਨ ਲੱਗੇ ਆ। ਬਹੁਤ ਹੀ ਧਿਆਨ ਨਾਲ ਦੇਖੋ। ਇਹ ਦੇਖੋ, ਆਪਾਂ ਨੇ ਜਿਹੜਾ ਸੋਲਾਂ ਇੰਚ ਤੇ ਨਿਸ਼ਾਨ ਲਾ ਲੈਣਾ ਆ। ਤੇ ਉਸ ਤੋਂ ਬਾਅਦ ਆਪਾਂ ਨੇ ਦੇਖਣੀ ਆ ਇਹਦੀ ਫਿਟਿੰਗ। ਜਿਹੜੀ ਆਪਣੀ ਕਮੀਜ਼ ਦੀ ਫਿਟਿੰਗ ਆ, ਉਹ ਆਪਾਂ ਨੇ ਦੇਖਣੀ ਆ ਕਿੰਨੀ ਆ। ਉੱਪਰੋਂ ਆਪਣੀ ਸੋਲਾਂ ਇੰਚ ਫਿਟਿੰਗ ਆ। ਜੇ ਆਪਾਂ ਨੇ ਪਲੇਟਾਂ ਪਾਉਣੀਆਂ ਹੁੰਦੀਆਂ ਨੇ ਤਾਂ ਆਪਾਂ ਜਿਹੜਾ ਕੱਪੜਾ ਕਮੀਜ਼ ਦਾ ਉਹਦੇ ਵਿੱਚ ਚਾਰ ਇੰਚ ਪਲੱਸ ਕਰਦੇ ਹੁੰਦੇ ਆ। ਜੇ ਆਪਾਂ ਨੇ ਪਲੇਟਾਂ ਨਹੀਂ ਪਾਉਣੀਆਂ ਹੈਗੀਆਂ ਤਾਂ ਆਪਾਂ ਤਿੰਨ ਇੰਚ ਪਲੱਸ ਕਰਕੇ ਜਿਹੜਾ ਉਹ ਦੂਜੇ ਆਪਣੀ ਚੌੜਾਈ ਆ ਜਿਹੜੀ ਕੱਪੜੇ ਦੀ ਉਹ ਰੱਖਾਂਗੇ। ਹੁਣ ਇਹਦੀ ਆਪਾਂ ਨੇ ਸੋਲਾਂ ਇੰਚ ਮਤਲਬ ਉੱਪਰੋਂ ਛਾਤੀ ਆ। ਤੇ ਵੈਸੇ ਜੇ ਆਪਾਂ ਕਮੀਜ਼ ਕਟਿੰਗ ਕਰਨਾ ਹੁੰਦਾ ਤਾਂ ਆਪਾਂ ਨੇ ਹਿੱਪ ਦੇ ਹਿਸਾਬ ਨਾਲ ਜਿਹੜਾ ਜਿਵੇਂ ਅਠਾਰਾਂ ਇੰਚ ਹਿੱਪ ਆ, ਉਹਦੇ ਹਿਸਾਬ ਨਾਲ ਉਹਦੇ ਵਿੱਚ ਚਾਰ ਇੰਚ ਪਲੱਸ ਕਰਨਾ ਸੀਗਾ। ਤੇ ਹੁਣ ਆਪਾਂ ਨੇ ਇਹ ਬਲਾਂ ਵਾਲਾ ਕਮੀਜ਼ ਬਣਾਉਣਾ ਆ ਤੇ ਜਿਹੜਾ ਆਪਣੀ ਹਿੱਪ ਆ ਉਹ ਤਾਂ ਨੀਚੇ ਹੀ ਰਹਿ ਜਾਣੀ ਆ। ਤਾਂ ਕਰਕੇ ਆਪਾਂ ਨੇ ਸਿਰਫ ਜਿਹੜੀ ਉੱਪਰਲੀ ਆਪਣੀ ਛਾਤੀ ਦਾ ਨਾਪ ਆ, ਉਹਦੇ ਹਿਸਾਬ ਨਾਲ ਸੋਲਾਂ ਇੰਚ ਦੇ ਹਿਸਾਬ ਨਾਲ ਉਹਦੇ ਵਿੱਚ ਚਾਰ ਇੰਚ ਪਲੱਸ ਕਰਕੇ ਆਪਾਂ ਨੇ ਵੀਹ ਇੰਚ ਦੀ ਜਿਹੜੀ ਇਹ ਚੌੜਾਈ ਦੇ ਵਿੱਚ ਕੱਪੜਾ ਕੱਟਣਾ ਆ, ਮਤਲਬ ਦਸ ਇੰਚ ਚੌੜਾ। ਆ ਦੇਖੋ, ਦਸ ਇੰਚ ਜਿਹੜਾ ਚੌੜਾ ਇਹ ਆਪਾਂ ਕੱਪੜਾ ਉੱਪਰੋਂ ਕਟਿੰਗ ਕਰਾਂਗੇ।
ਤੇ ਆਪਣੇ ਚੈਨਲ ਨੂੰ ਤੇ ਆਪਣੇ ਚੈਨਲ ਨੂੰ subscribe ਜ਼ਰੂਰ ਕਰ ਦਿਆ ਕਰੋ, ਨਾਲ ਦੀ ਨਾਲ ਜਿਹੜਾ ਉਹ ਆਪਣਾ ਬੈਲ ਦਾ ਬਟਨ ਆ ਉਹ ਜ਼ਰੂਰ ਦਬਾ ਲਿਆ ਕਰੋ, ਤਾਂ ਜੋ ਤੁਹਾਨੂੰ ਇਦਾਂ ਦੀਆਂ ਹੋਰ ਵੀਡੀਓ ਨੇ ਉਹ ਆਪਾਂ ਪਾ ਕੇ ਤੁਹਾਨੂੰ ਵਧੀਆ ਤਰੀਕੇ ਨਾਲ ਜਿਹੜੀ ਆਪਣਾ ਕਟਿੰਗ ਆ, ਸਟਿਚਿੰਗ ਆ, ਉਹ ਦੱਸ ਸਕੀਏ। ਆ ਦੇਖੋ, ਇਹਨੂੰ ਆਪਾਂ ਚੌਰਸ ਬਾਕਸ ਆ ਜਿਹੜਾ ਇਹ ਆਪਾਂ ਨੇ ਤਿਆਰ ਕਰ ਲਿਆ। ਇਹ ਆਪਣਾ ਦੇਖੋ ਦਸ ਇੰਚ ਚੌੜਾ ਆ ਇਹ ਤੇ ਸੋਲਾਂ ਇੰਚ ਦੀ ਜਿਹੜੀ ਇਹ ਆਪਾਂ ਨੂੰ ਥੱਲੇ ਨੂੰ ਲੰਬਾਈ ਦੇ ਵਿੱਚ ਇਹ ਬਾਡੀ ਆ ਕਟਿੰਗ ਕਰਨੀ ਆ। ਇਹਦੀ ਆਪਣੀ ਸੋਲਾਂ ਇੰਚ ਫਿਟਿੰਗ ਆ, ਜੇ ਆਪਣੀ ਫਿਟਿੰਗ ਜ਼ਿਆਦਾ ਆ ਉਸ ਹਿਸਾਬ ਨਾਲ ਆਪਾਂ ਜਿਹੜਾ ਕੱਪੜਾ ਇਹ ਜ਼ਿਆਦਾ ਰੱਖਾਂਗੇ। ਤੇ ਇਹ ਦੇਖੋ, ਹੁਣ ਇਹਨੂੰ ਆਪਾਂ ਕਰ ਦਾਂਗੇ ਉਰੋਂ ਕਟਿੰਗ। ਆ ਦੇਖੋ, ਇਹ ਜਿਹੜਾ ਆਪਣਾ ਇਧਰੋਂ ਆਪਣਾ ਕੱਪੜਾ ਆ, ਦੇਖੋ ਪਦਮਾ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਨੇ ਐਵੇਂ ਇਹਨੂੰ ਰੱਖ ਲੈਣਾ ਆ। ਇਹਦੇ ਵਿੱਚ ਆਪਾਂ ਨੇ ਵਲ ਪਾ ਕੇ ਇਹਨੂੰ ਜਿਹੜਾ ਪੂਰਾ ਇਹ ਬਾਡੀ ਦੇ ਹਿਸਾਬ ਨਾਲ ਓਨਾ ਹੀ ਇਹਨੂੰ ਤਿਆਰ ਕਰ ਦਾਂਗੇ। ਜਿਹੜੀ ਇਹਦੀ ਲੈਂਥ ਆ ਉਹ ਦੇਖ ਲਾਂਗੇ ਆਪਾਂ, ਜੇ ਆਪਣਾ ਵਾਧਾ ਕੱਪੜਾ ਹੋਇਆ ਉਹ ਆਪਾਂ ਇਹਦੇ ਵਿੱਚੋਂ ਕਟਿੰਗ ਕਰ ਦਾਂਗੇ। ਤੇ ਇਹਦੀ ਆਪਾਂ ਜਿਹੜੀ ਲੈਂਥ ਆ ਉਹ ਤਰਤਾਲੀ ਇੰਚ ਜਿਹੜੀ ਉਹ ਤਿਆਰ ਰੱਖਣੀ ਆ। ਤੇ ਆਪਣਾ ਜਿਹੜਾ ਫਾਲਤੂ ਕੱਪੜਾ ਆ ਉਹ ਆਪਾਂ ਕਟਿੰਗ ਕਰ ਦਾਂਗੇ। ਤੇ ਆਪਾਂ ਚੁਤਾਲੀ ਇੰਚ ਜਿਹੜੀ ਇਹ ਲੈਂਥ ਆ, ਦੇਖੋ ਇੱਥੇ ਆਪਾਂ ਚੁਤਾਲੀ ਇੰਚ ਲੈਂਥ ਤਿਆਰ ਰੱਖਾਂਗੇ, ਕਿਉਂਕਿ ਥੱਲੇ ਲੈਸ ਵਗੈਰਾ ਜਿਹੜੀ ਇਹ ਲੈਸ ਆਪਣੀ ਲੱਗੀ ਹੋਈ ਆ ਨੀਚੇ ਆ ਦੇਖੋ, ਕਿਉਂਕਿ ਜੇ ਆਪਣੀ ਲੈਸ ਨਾ ਲੱਗੀ ਹੁੰਦੀ, ਫੋਲਡਿੰਗ ਲਈ ਹੁੰਦੀ, ਤਾਂ ਆਪਾਂ ਫੋਲਡਿੰਗ ਲਈ ਅਲੱਗ ਤੋਂ ਕੱਪੜਾ ਰੱਖਣਾ ਸੀ। ਤਾਂ ਆਪਾਂ ਨੇ ਇਕੱਲਾ ਚੁਤਾਲੀ ਇੰਚ ਜਿਹੜਾ ਕੱਪੜਾ ਰੱਖਣਾ ਆ। ਫਾਲਤੂ ਜਿਹੜਾ ਕੱਪੜਾ ਆ ਉਹ ਉੱਪਰ ਉੱਪਰੋਂ ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਇਹ ਇੱਥੋਂ ਦੇਖੋ, ਇੱਦਾਂ ਵਧਾ ਕੇ ਆਪਾਂ ਜਿਹੜਾ ਫਾਲਤੂ ਕੱਪੜਾ ਆ ਉਹ ਆਪਾਂ ਨੇ ਤਰਤਾਲੀ ਇੰਚ ਦੀ ਤਿਆਰ ਕਰਨੀ ਆ ਤੇ ਚੁਤਾਲੀ ਇੰਚ ਜਿਹੜੀ ਇਹਦੀ ਆਪਾਂ ਕਟਿੰਗ ਕਰ ਲਾਂਗੇ। ਜਿਹੜਾ ਹਾਫ ਹਾਫ ਇੰਚ ਆਪਾਂ ਨੇ ਉੱਪਰ ਵਿੱਚ ਦੇਣਾ ਆ ਉਹ ਆਪਾਂ ਉੱਪਰੋਂ ਕਟਿੰਗ ਕਰ ਲਿਆ ਆ। ਆ ਦੇਖੋ, ਜਿੰਨੀ ਆਪਣੀ ਬਾਡੀ ਆ ਇੰਨੀ ਆਪਣੀ ਬਾਡੀ ਹੈ ਜਿਹੜੀ ਇਹ ਆਪਾਂ ਫਲਾਵਰ ਨੇ ਉਹ ਕਟਿੰਗ ਕਰ ਦਾਂਗੇ।
ਇਹ ਦੇਖੋ, ਇਹਦੇ ਵਿੱਚ ਆਪਾਂ ਨੇ ਇੱਥੇ ਵਲ ਪਾ ਕੇ ਜਿਹੜੀ ਇਹ ਆਪਾਂ ਸੈਟਿੰਗ ਕਰਕੇ ਫਰੋਕ ਉਹ ਕਟਿੰਗ ਕਰਨੀ ਹੈ। ਇਹ ਆਪਾਂ ਸਿਰਫ ਫਰੰਟ ਵਾਲਾ ਜਿਹੜਾ ਪੱਲਾ ਆ, ਫਰੰਟ ਵਾਲਾ ਪੱਲਾ ਉਹ ਕਟਿੰਗ ਕੀਤਾ ਆ, ਜਿਹੜਾ ਬੈਕ ਵਾਲਾ ਪੱਲਾ ਆ ਉਹ ਨਹੀਂ ਆਪਾਂ ਕਟਿੰਗ ਕਰਿਆ, ਕਿਉਂਕਿ ਜੇ ਆਪਣਾ ਆਲ ਓਵਰ ਪੂਰਾ ਕਮੀਜ਼ ਹੁੰਦਾ ਫਿਰ ਤਾਂ ਆਪਾਂ ਨੇ ਇਕੱਠੇ ਰੱਖ ਕੇ ਕਟਿੰਗ ਕਰ ਲੈਣਾ ਸੀ। ਅਤੇ ਇਹਦੇ ਉੱਤੇ ਆਪਣੇ ਪਹਿਲਾਂ ਵਾਲੇ ਅਤੇ ਇਹਦੇ ਮੂਹਰੇ ਆਪਣੇ ਵਰਕ ਕੀਤਾ ਹੋਇਆ ਅਤੇ ਪਿਛਲਾ ਜਿਹੜਾ ਪੱਲਾ ਆ ਉਹ ਪਲੇਨ ਆ, ਤਾਂ ਆਪਾਂ ਸੇਮ ਐਦਾਂ ਹੀ ਰੱਖ ਕੇ ਜਿਹੜਾ ਪਿਛਲਾ ਪੱਲਾ ਵੀ ਆ ਉਹ ਕਟਿੰਗ ਕਰ ਲਾਂਗੇ। ਆ ਦੇਖੋ, ਇਹ ਜਿਹੜਾ ਆਪਣਾ ਫਰੰਟ ਵਾਲਾ ਪੱਲਾ ਇਹ ਆਪਾਂ ਉੱਪਰ ਰੱਖ ਲਿਆ ਬੈਕ ਵਾਲੇ ਪੱਲੇ ਦੇ ਥੱਲੇ। ਜਿੰਨਾ ਹੀ ਆਪਾਂ ਫਰੰਟ ਵਾਲਾ ਪੱਲਾ ਰੱਖਿਆ ਉਨਾ ਹੀ ਕਟਿੰਗ ਕਰਾਂਗੇ, ਪਰ ਬੈਕ ਵਾਲਾ ਪੱਲਾ ਜਿਹੜਾ ਥੋੜ੍ਹਾ ਜਿਹਾ ਇਹਦੇ ਉੱਤੇ ਆਪਾਂ ਵੱਧ ਰੱਖਣਾ, ਕਿਉਂਕਿ ਆਪਾਂ ਫੋਲਡਿੰਗ ਵੀ ਕਰਨੀ ਹੈ ਨੀਚੇ। ਆ ਦੇਖੋ, ਇੱਥੇ ਆਪਾਂ ਫੋਲਡਿੰਗ ਕਰਨੀ ਹੈ ਨੀਚੇ, ਇਹਦੇ ਫੋਲਡਿੰਗ ਨਹੀਂ ਹੋਣੀ ਸੀ। ਤਾਂ ਹੁਣ ਆਪਾਂ ਜਿੰਨਾ ਵੀ ਪਿਛਲਾ ਪੱਲਾ ਸੀਗਾ ਉਨਾ ਹੀ ਫਰੰਟ ਦੇ ਪੱਲੇ ਦੇ ਹਿਸਾਬ ਨਾਲ ਇਹ ਕਟਿੰਗ ਕਰਾਂਗੇ ਤੇ ਬਾਡੀ ਆ ਜਿਹੜੀ ਉਹ ਉੱਪਰੋਂ ਆਪਣੀ ਬਾਡੀ ਕਟਿੰਗ ਹੋ ਜਾਊਗੀ। ਇਹ ਦੇਖੋ, ਜਿਹੜਾ ਆਪਣਾ ਨੀਚੇ ਵਾਲਾ ਘੇਰਾ ਜਿਹੜਾ ਉਹ ਆਪਾਂ ਨੇ ਕਟਿੰਗ ਕਰਕੇ ਸਾਈਡ ਤੇ ਰੱਖ ਦੇਣਾ ਆ। ਤੇ ਹੁਣ ਆਪਾਂ ਜਿਹੜੀ ਉੱਪਰੋਂ ਆਪਣੀ ਸੋਲਾਂ ਇੰਚ ਦੀ ਬਾਡੀ ਤਿਆਰ ਕਰੀ ਸੀਗੀ ਉਹ ਆਪਾਂ ਕਟਿੰਗ ਕਰਾਂਗੇ। ਆ ਦੇਖੋ, ਬਾਡੀ ਰੱਖ ਕੇ ਆਪਾਂ ਕਟਿੰਗ ਕਰ ਲਾਂਗੇ ਇਹਦੇ ਉੱਤੇ। ਤੇ ਆਪਣੇ Arsh boutique ਚੈਨਲ ਨੂੰ subscribe ਜ਼ਰੂਰ ਕਰ ਲਿਆ ਕਰੋ, ਨਾਲ ਦੀ ਨਾਲ ਜਿਹੜਾ ਉਹ ਆਪਣਾ ਬੈਲ ਦਾ ਬਟਨ ਆ ਉਹ ਜ਼ਰੂਰ ਦਬਾ ਲਿਆ ਕਰੋ, ਤਾਂ ਜੋ ਤੁਹਾਨੂੰ ਇੱਦਾਂ ਦੀਆਂ ਹੋਰ ਵੀਡੀਓ ਨੇ ਉਹ ਆਪਣੀਆਂ ਮਿਲ ਸਕਣ। ਆ ਦੇਖੋ, ਆਪਾਂ ਜਿਹੜੀ ਬਾਡੀ ਆ ਉਹ ਬਾਡੀ ਦੇ ਉੱਪਰ ਰੱਖ ਕੇ ਜਿਹੜੀ ਇਹ ਆਪਾਂ ਕਟਿੰਗ ਕਰ ਲੈਣੀ ਆ, ਜਿੰਨੀ ਵੀ ਆਪਾਂ ਸੋਲਾਂ ਇੰਚ ਦੀ ਬਾਡੀ ਰੱਖੀ ਸੀ। ਇਹ ਦੇਖੋ, ਆਪਣੀ ਜਿਹੜੀ ਬਾਡੀ ਆ ਉਹ ਕਟਿੰਗ ਹੋ ਗਈ। ਹੁਣ ਇਹਦੇ ਉੱਤੇ ਆਪਾਂ ਲਾਵਾਂਗੇ ਤੀਰੇ ਦਾ ਨਿਸ਼ਾਨ ਪਹਿਲਾਂ ਸਾਰਿਆਂ ਨਾਲੋਂ।
ਇੱਥੋਂ ਆਪਾਂ ਲਾਵਾਂਗੇ ਛੇ ਇੰਚ ਤੀਰਾ ਤੇ ਸੱਤ ਇੰਚ ਨੀਚੇ ਨੂੰ ਮੋਢਾ ਲਾਵਾਂਗੇ, ਮੋਢੇ ਦਾ ਨਿਸ਼ਾਨ ਲਾਵਾਂਗੇ ਸੱਤ ਇੰਚ। ਤੇ ਇੱਧਰੋਂ ਵੀ ਆਪਾਂ ਨੇ ਛੇ ਇੰਚ ਤੀਰੇ ਦੇ ਹਿਸਾਬ ਨਾਲ ਜਿਹੜਾ ਇਹ ਆਪਾਂ ਨੇ ਬਾਕਸ ਆ ਉਹ ਤਿਆਰ ਕਰ ਲੈਣਾ ਆ। ਇਹ ਦੇਖੋ, ਆਪਣਾ ਜਿਹੜਾ ਬਾਕਸ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਣੀ ਫਿਟਿੰਗ ਆ ਜਿਹੜੀ ਓਨਾ ਇਹਦੇ ਉੱਤੇ ਆਪਾਂ ਨਿਸ਼ਾਨ ਲਾਵਾਂਗੇ। ਸੋਲਾਂ ਇੰਚ ਫਿਟਿੰਗ ਆ, ਹਾਫ ਮਤਲਬ ਅੱਠ ਇੰਚ ਤੇ ਜਿਹੜਾ ਆਪਾਂ ਫਿਟਿੰਗ ਦਾ ਨਿਸ਼ਾਨ ਲਾ ਲਾਂਗੇ। ਤੇ ਇੱਥੋਂ ਆਪਾਂ ਪਾਵਾਂਗੇ ਗੋਲਾਈ ਤੇ ਵਿੱਚੋਂ ਇੱਥੋਂ ਆਪਾਂ ਨੇ ਅੰਦਰ ਨੂੰ ਢਾਈ ਇੰਚ ਤੇ ਨਿਸ਼ਾਨ ਲਾ ਲੈਣਾ ਆ। ਤੇ ਇਹਨੂੰ ਆਪਾਂ ਨੇ ਗੋਲਾਈ ਦੇ ਨਿਸ਼ਾਨ ਨਾਲ ਇੱਥੋਂ ਇੱਕ ਇੰਚ ਦਾ ਹੋਰ ਨਿਸ਼ਾਨ ਲਾ ਕੇ ਉਹਦੇ ਨਾਲ ਮਿਲਾ ਦੇਣਾ ਆ। ਆ ਦੇਖੋ, ਇਹ ਜਿਹੜੀ ਆਪਣੇ ਮੋਢੇ ਦੀ ਕਟਾਈ ਆ ਉਹ ਆਪਣੀ ਪੈ ਕੇ ਤਿਆਰ ਹੋ ਗਈ ਤੇ ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਇੱਥੇ ਹੀ ਆਪਾਂ ਜਿਹੜਾ ਪਲੇਟਾਂ ਦੇ ਨਿਸ਼ਾਨ ਨੇ ਉਹ ਪਾ ਲਾ ਲਾਂਗੇ। ਜਿਹੜੀ ਆਪਣੀ ਫਿਟਿੰਗ ਹੁੰਦੀ ਆ ਮਤਲਬ ਸੋਲਾਂ ਕੁ ਇੰਚ, ਉਹਦੇ ਉੱਤੇ ਤਾਂ ਆਪਣੀ ਗਿਆਰਾਂ ਕੁ ਇੰਚ ਦੀਆਂ ਜਿਹੜੀਆਂ ਗਿਆਰਾਂ ਇੰਚ ਤੇ ਪਲੇਟਾਂ ਨੇ ਉਹ ਪੈ ਜਾਣਗੀਆਂ। ਜੇ ਥੋੜ੍ਹਾ ਜਿਹਾ ਹੈਵੀ ਆ, ਜਿਹੜਾ ਵੀ ਕੋਈ ਹੈਵੀ ਆ, ਉਹਦੇ ਉੱਤੇ ਆਪਾਂ ਗਿਆਰਾਂ ਬਾਰਾਂ ਇੰਚ ਉਸ ਹਿਸਾਬ ਨਾਲ ਫਿਟਿੰਗ ਦੇ ਹਿਸਾਬ ਨਾਲ ਜਿਹੜਾ ਉਹ ਵਧੀ ਜਾਊਗਾ ਤੇ ਚੌੜਾਈ ਵੀ ਉਸ ਹਿਸਾਬ ਨਾਲ। ਹੁਣ ਆਪਾਂ ਸਵਾ ਤਿੰਨ ਇੰਚ ਤੇ ਜਿਹੜੀ ਪਲੇਟ ਅੰਦਰ ਨੂੰ ਪਾਈ ਆ, ਜੇ ਥੋੜ੍ਹਾ ਜਿਹਾ ਮੋਟੇ ਆ ਮਤਲਬ ਅਠਾਰਾਂ ਉੱਨੀ ਇੰਚ ਹੋ ਜੂਗੀ ਤਾਂ ਉਹਨਾਂ ਦਾ ਆਪਾਂ ਸਾਢੇ ਤਿੰਨ ਇੰਚ ਤੇ ਚੌੜਾਈ ਪਾਵਾਂਗੇ ਪਲੇਟ ਦੀ। ਜੇ ਆਪਣੇ ਚੌਵੀ ਪੱਚੀ ਛੱਬੀ ਇੱਦੋਂ ਵੱਧ ਆ ਆਪਣੀ ਫਿਟਿੰਗ ਤਾਂ ਆਪਾਂ ਚਾਰ ਇੰਚ ਚੌੜਾਈ ਤੇ ਜਿਹੜਾ ਆਪਾਂ ਨੇ ਨਿਸ਼ਾਨ ਲਾਉਣਾ ਆ। ਹੁਣ ਆਪਾਂ ਜਿਹੜੀ ਸਵਾ ਤਿੰਨ ਇੰਚ ਤੇ ਨਿਸ਼ਾਨ ਲਾ ਲਿਆ, ਨੀਚੇ ਨੂੰ ਵੀ ਸਵਾ ਤਿੰਨ ਇੰਚ ਤੇ ਨਿਸ਼ਾਨ ਲਾ ਲਾਂਗੇ। ਇਹ ਦੇਖੋ, ਆਪਣੀ ਜਿਹੜੀ ਪਲੇਟ ਦਾ ਨਿਸ਼ਾਨ ਪੈ ਗਿਆ ਤੇ ਇਹ ਆਪਣੀ ਪਲੇਟ ਆ ਜਿਹੜੀ ਉਹ ਪੂਰੀ ਨਹੀਂ ਪਊਗੀ, ਕਿਉਂਕਿ ਇਹ ਆਪਣੀ ਬਾਡੀ ਦੇ ਵਿੱਚ ਅੱਧੀ ਉਹ ਪਲੇਟ ਪਊਗੀ, ਨੀਚੇ ਆਪਣੇ ਵਾਲ ਪੈ ਜਾਣੇ ਨੇ। ਕਮੀਜ਼ ਦੇ ਵਿੱਚ ਜਿਹੜੀ ਆਪਣੀ ਸੱਤ ਇੰਚ ਦੀ ਪਲੇਟ ਆ ਉਹ ਤਿਆਰ ਹੋ ਜਾਂਦੀ ਆ। ਤੇ ਇਹਦੇ ਉੱਤੇ ਆਪਾਂ ਨੇ ਸਾਈਡ ਤੇ ਢਾਈ ਢਾਈ ਇੰਚ ਦਾ ਫਰਕ ਪਾ ਕੇ ਜਿਹੜੀ ਸਾਈਡ ਦੀਆਂ ਪਲੇਟਾਂ ਵੀ ਪਾ ਸਕਦੇ ਆ, ਕਿਉਂਕਿ ਹੁਣ ਇਹਦੇ ਵਿੱਚ ਆਪਣਾ ਆ ਗਿਆ ਫਲਾਵਰ, ਇਹ ਆਪਣਾ ਫਲਾਵਰ ਆ ਗਿਆ, ਤਾਂ ਕਰਕੇ ਆਪਾਂ ਨੇ ਇਹਦੇ ਵਿੱਚ ਸਾਈਡ ਵਾਲੀਆਂ ਪਲੇਟਾਂ ਨੇ ਉਹ ਜਿਹੜੀਆਂ ਨਹੀਂ ਪਾਉਣੀਆਂ। ਠੀਕ ਹੈ ਜੀ, ਫਲਾਵਰ ਖਰਾਬ ਹੋ ਜਾਊਗਾ। ਤਾਂ ਆਪਾਂ ਨੇ ਜਿਹੜੀਆਂ ਫਰੰਟ ਦੀਆਂ ਪਲੇਟਾਂ ਨੇ ਸਿਰਫ ਉਹੀ ਪਾ ਕੇ ਜਿਹੜੀਆਂ ਇਹ ਆਪਾਂ ਇਹ ਆਪਣਾ ਤਿਆਰ ਹੋ ਗਈ ਹੈ ਬਾਡੀ। ਨੀਚੇ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ ਜਿਹੜੀ ਇਹਦਾ ਕੱਪੜਾ ਉਹ ਲਾ ਲਾਂਗੇ। ਆਹ ਦੇਖੋ, ਇਹਦੇ ਵਿੱਚ ਜਿਹੜੇ ਵਲ ਪੈ ਜਾਣਗੇ, ਜਿਹੜਾ ਫਾਲਤੂ ਕੱਪੜਾ ਹੋਊਗਾ। ਆਹ ਦੇਖੋ, ਜਿਹੜਾ ਇਹ ਆਪਣਾ ਦੇਖੋ, ਇਹ ਆਪਣੀ ਜਿਹੜੀ ਫਰਾਕ ਦੀ, ਬਲਾਂ ਵਾਲੇ ਫਰਾਕ ਦੀ ਕਟਿੰਗ ਆ, ਉਹਦੇ ਨਿਸ਼ਾਨ ਨੇ ਲੱਗ ਕੇ ਉਹ ਤਿਆਰ ਹੋ ਗਏ। ਇਹ ਜਿਹੜੀ ਆਪਣੀ ਬਲਾਂ ਵਾਲੀ ਫਰਾਕ ਆ, ਉਹ ਆਪਾਂ ਕਟਿੰਗ ਕਰ ਦਾਂਗੇ। ਇੱਥੇ ਜਿਹੜੇ ਇਹ ਆਪਣੇ ਬਲ ਪੈ ਜਾਣੇ ਨੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ, ਤੇ ਆਪਣੇ ਚੈਨਲ ਨੂੰ subscribe ਜ਼ਰੂਰ ਕਰ ਦਿਆ ਕਰੋ, ਨਾਲ ਦੀ ਨਾਲ ਜਿਹੜਾ ਉਹ ਬੈਲ ਦਾ ਬਟਨ ਆ ਉਹ ਜ਼ਰੂਰ ਦਬਾ ਦਿਆ ਕਰੋ। ਜਿਹੜੀ ਮੋਢੇ ਦੀ ਕਾਟ ਆ, ਉਹ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਆਪਣੇ ਚੈਨਲ ਤੇ ਪਾਈ ਹੋਈ ਆ। ਮੋਢੇ ਦੀ ਕਾਟ ਜਿਹੜੀ ਕੱਲੀ ਆ, ਉਹ ਲਹਿਦਾ ਵੀ ਪਾਈ ਹੋਈ ਆ, ਉਹ ਤੁਸੀਂ ਜਾ ਕੇ ਆਪਣੇ ਜਿਹੜੇ ਚੈਨਲ Arsh boutique ਤੇ ਉਹ ਤੁਸੀਂ ਦੇਖ ਸਕਦੇ ਹੋ। ਤੇ ਆਪਣੀ ਜਿਹੜੀ ਬਲ ਵਾਲੀ ਫਰੋਕ ਦੀ ਇਹ ਕਟਿੰਗ ਆ, ਉਹ ਪੂਰੀ ਹੋ ਗਈ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਡੀ ਵੀਡੀਓ ਦੇਖਣ ਲਈ।